ਫਰੀਦਕੋਟ ਸ਼ਹਿਰ ਦੇ ਦਰਬਾਰ ਗੰਜ ਕੰਪਲੈਕਸ ਅਤੇ ਲਾਲ ਕੋਠੀ ਏਰੀਏ ਵਿੱਚ ਸਥਿਤ ਅੰਦਰੂਨੀ ਸੜਕਾਂ ਦੀ ਮੁਰੰਮਤ ਲਈ ਪੰਜਾਬ ਸਰਕਾਰ ਵੱਲੋਂ ਕਰੀਬ ਪੰਜਾਹ ਲੱਖ ਰੁਪਏ ਦੀ ਪ੍ਰਸ਼ਾਸਕੀ ਪ੍ਰਵਾਨਗੀ ਜਾਰੀ ਕਰ ਦਿੱਤੀ ਹੈ। ਇਹ ਜਾਣਕਾਰੀ ਦਿੰਦਿਆਂ ਸਥਾਨਕ ਵਿਧਾਇਕ ਮਾਣਯੋਗ ਐਮਐਲਏ ਹਲਕਾ ਫਰੀਦਕੋਟ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਦੱਸਿਆ ਕਿ ਇਹ ਕੰਮ ਉਹਨਾਂ ਦੇ ਨਿੱਜੀ ਉਪਰਾਲਿਆਂ ਸਦਕਾ ਸੰਭਵ ਹੋ ਸਕਿਆ ਹੈ। ਦਰਬਾਰ ਗੰਜ ਕੰਪਲੈਕਸ, ਜੋ ਕਿ ਸ਼ਹਿਰ ਦੀ ਇੱਕ ਪ੍ਰਮੁੱਖ ਸੈਰਗਾਹ ਹੈ ਤੇ ਸਵੇਰੇ ਸ਼ਾਮ ਹਰ ਉਮਰ ਦੇ ਅਤੇ ਹਰ ਵਰਗ ਦੇ ਲੋਕਾਂ ਦੁਆਰਾ ਸੈਰ ਲਈ ਵਰਤਿਆ ਜਾਂਦਾ ਹੈ। ਇਸ ਕੰਪਲੈਕਸ ਵਿੱਚ ਕਈ ਅਧਿਕਾਰੀਆਂ ਦੇ ਦਫ਼ਤਰ ਅਤੇ ਰਿਹਾਇਸ਼ੀ ਕੁਆਟਰ ਵੀ ਹਨ, ਜਿਨ੍ਹਾਂ ਨੂੰ ਆਪਸ ਵਿੱਚ ਜੋੜਨ ਵਾਲੀਆਂ ਇਹ ਅੰਦਰੂਨੀ ਸੜਕਾਂ ਲਗਭਗ ਦੋ ਹਜ਼ਾਰ ਨੌ ਦਸ ਵਿੱਚ ਆਖਰੀ ਵਾਰ ਮੁਰੰਮਤ ਕੀਤੀਆਂ ਗਈਆਂ ਸਨ। ਲੰਮਾ ਸਮਾਂ ਬੀਤ ਜਾਣ ਕਾਰਨ ਇਹ ਸੜਕਾਂ ਕਈ ਥਾਵਾਂ ਤੋਂ ਟੁੱਟ ਚੁੱਕੀਆਂ ਹਨ, ਜਿਸ ਕਾਰਨ ਆਵਾਜਾਈ ਵਿੱਚ ਵੀ ਪਰੇਸ਼ਾਨੀ ਆ ਰਹੀ ਸੀ। ਸਰਦਾਰ ਸੇਖੋਂ ਨੇ ਦੱਸਿਆ ਕਿ ਉਹਨਾਂ ਨੇ ਇਸ ਸਮੱਸਿਆ ਨੂੰ ਗੰਭੀਰਤਾ ਨਾਲ ਲੈਂਦਿਆਂ ਪੰਜਾਬ ਸਰਕਾਰ ਕੋਲ ਇਸ ਕੰਮ ਦੀ ਮਨਜ਼ੂਰੀ ਲਈ ਪੈਰਵੀ ਕੀਤੀ, ਜਿਸ ਦੇ ਨਤੀਜੇ ਵਜੋਂ ਕਰੀਬ ਉਣੰਜਾ ਪੁਆਇੰਟ ਅਠਾਨਵੇਂ ਲੱਖ ਰੁਪਏ ਦੀ ਰਾਸ਼ੀ ਪ੍ਰਵਾਨ ਹੋਈ ਹੈ। ਇਹ ਕੰਮ ਐਸਜੀ ਇੰਟਰਪ੍ਰਾਈਜ਼ ਫਿਰੋਜ਼ਪੁਰ ਨੂੰ ਉਨਤਾਲੀ ਪੁਆਇੰਟ ਅਠਾਨਵੇਂ ਲੱਖ ਰੁਪਏ ਵਿੱਚ ਅਲਾਟ ਕੀਤਾ ਗਿਆ ਅਤੇ ਇਸ ਨੂੰ ਤਿੰਨ ਮਹੀਨਿਆਂ ਦੇ ਅੰਦਰ ਮੁਕੰਮਲ ਕਰਨ ਦਾ ਸਮਾਂ ਦਿੱਤਾ ਗਿਆ ਹੈ। ਇਸ ਨਾਲ ਨਾ ਸਿਰਫ ਸੈਰ ਕਰਨ ਵਾਲੇ ਲੋਕਾਂ ਨੂੰ ਸਹੂਲਤ ਮਿਲੇਗੀ, ਸਗੋਂ ਇੱਥੇ ਸਥਿਤ ਦਫ਼ਤਰਾਂ ਅਤੇ ਰਿਹਾਇਸ਼ੀ ਏਰੀਏ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਆਵਾਜਾਈ ਵਿੱਚ ਆਸਾਨੀ ਹੋਵੇਗੀ। ਇਹ ਕੰਮ ਫਰੀਦਕੋਟ ਸ਼ਹਿਰ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਲਿਆਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਵੇਗਾ। ਹੋਰ ਕੀ ਕਹਿੰਦੇ ਨੇ ਹਲਕਾ ਵਿਧਾਇਕ ਫਰੀਦਕੋਟ ਸਰਦਾਰ ਗੁਰਦਿੱਤ ਸਿੰਘ ਸੇਖੋਂ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਫਰੀਦਕੋਟ ਦੇ ਇਤਿਹਾਸਕ ਸ਼ਹਿਰ ਦੇ ਅੰਦਰ ਇਹ ਸਾਡਾ ਇਤਿਹਾਸਕ ਦਰਬਾਰਗੰਜ ਹੈ, ਜਿਸ ਦੀਆਂ ਸੜਕਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਖਰਾਬ ਸੀਗੀਆਂ, ਟੁੱਟੀਆਂ ਹੋਈਆਂ ਸੀ ਔਰ ਕਈ ਤਾਂ ਜਿਹੜੀਆਂ ਬਿਲਕੁਲ ਨਕਾਰਾ ਹੋ ਚੁੱਕੀਆਂ ਸੀ। ਉਹਦੇ ਲਈ ਸਰਕਾਰ ਵੱਲੋਂ ਉਣੰਜਾ ਲੱਖ ਰੁਪਏ ਅਲਾਟ ਕੀਤੇ ਸੀ ਔਰ ਟੈਂਡਰ ਆ ਜਿਹੜਾ ਚਾਲੀ ਲੱਖ ਰੁਪਏ ਦਾ ਲੱਗਿਆ। ਨੌਂ ਲੱਖ ਦੀ ਸੇਵਿੰਗ ਉਹ ਵੀ ਇਸੇ ਪ੍ਰੋਜੈਕਟ ਦੇ ਉੱਤੇ ਕਿਤੇ ਨਾ ਕਿਤੇ ਹੋਰ ਲਾਵਾਂਗੇ ਤੇ ਨਾਲ ਹੀ ਇਹ ਜਿਹੜੀ ਪੂਰਨ ਰੂਪ ਦੇ ਵਿੱਚ ਜਿੰਨੀਆਂ ਸਾਰੀਆਂ ਦਰਬਾਰਗੰਜ ਦੀਆਂ ਸੜਕਾਂ ਉਹ ਮੁਕੰਮਲ ਹੋ ਜਾਣ।